ਬੱਕਰੀ ਲੈ ਜਾ ਲੈ।
ਬਾਈ ਦਿੱਤੀ ਹੁਣ।
19,000 ਦੀ ਬੱਕਰੀ ਲੈ ਜਾ ਯਾਰ।
ਹੁਣ ਤਾਂ ਇਦੋਂ ਕਹਾਣੀ ਬਾਬੇ ਬਾਈ।
ਕੋਈ ਗੱਲ ਨਹੀਂ, ਨਹੀਂ ਬਾਤ ਨਹੀਂ ਮਰਜ਼ੀ।
ਕਿੰਨੇ ਲਾਤੇ?
ਦਾ ਯਾਰ ਹੁਣ 17 ਦਾ ਥੋੜਾ ਜਿਹਾ ਹੁਣ
17।
17,000।
ਮੈਂ ਪੱਲੋਂ ਕੇ ਬਾਬਾ।
ਉਹ ਠੀਕ ਆ ਹੁਣ, ਉਹ ਕਿੱਧਰ ਗਿਆ ਉਹ?
ਚੱਲ ਕੋਈ ਗੱਲ ਨਹੀਂ
ਬੱਕਰੀ ਵੀ ਐਡੀ ਉਹ ਹੈ ਨਹੀਂ ਬਾਈ।
17,000 ਲਾਤਾ ਬਈ ਆ ਬੱਕਰੀ ਤੇ।
ਇੱਕ ਛੱਟ ਰਹਿ ਗਈ ਆ ਦੇ ਦੇ।
ਬੱਕਰੀ ਵੀ ਹੈ ਨਹੀਂ ਐਡੀ, ਜਦੋਂ ਬੱਕਰੀ ਉਹ ਵੇਰੇ ਨਾ।
ਵੀਰੇ ਯਾਰ, ਬੱਕਰੀ ਦਾ ਆਪਾਂ ਕਹੀਏ ਨਾ 10,000 ਦੀ ਪਿੱਛੇ ਮੇਵਣੇ ਵੀ ਦੇਖ ਲੈ।
ਉਹ ਖੜ,
ਲੈ ਪੱਲੀ
ਉਹ ਮੇਮਣੇ
ਉਹ ਕੋਈ ਗੱਲ ਨਹੀਂ, ਮੇਮਣੇ
ਲੈ ਜਾ ਬੱਕਰੀ,
ਕਿਉਂ ਕਰਾਂਗੇ?
ਕਿੰਨਾ ਉਹ ਤੂੰ ਐਂ ਕਹ ਯਾਰ, ਮੇਮਣੇ ਕਿੰਨੇ ਲੱਗਦੇ ਯਾਰ?
ਹੋਰ ਦੇਖ ਲੈ ਬੱਕਰੀ। ਨਹੀਂ ਲੱਗੇ ਵੀਰੇ ਮੇਵਣੇ ਆਹ ਦੇ ਦੇ ਆਪਾਂ ਪੱਕੇ ਪੈਸੇ ਲੱਗ ਗਏ।
ਮੇਮਣੇ ਬੱਕਰੀ ਹੁਣ ਤੂੰ ਯਾਰ ਪੱਕੇ ਤਾਂ ਤੇਰੇ ਹੁੰਦੀ ਨਹੀਂ ਹੈਗੇ ਯਾਰ।
ਪੱਕੇ ਬਸ
ਵਾਹ, ਰਹਿਣ ਦੇ ਮਿੱਠੂ,
ਬਾਈ ਤੇ ਖੜ ਜਾ ਬਾਈ, ਇੱਕ ਮਿੰਟ ਖੜ ਜਾ, ਮਾੜਾ ਜਿਹਾ ਖੜ ਜਾ ਬਾਈ ਬਣ ਕੇ ਯਾਰ। ਕੋਈ 500 ਦਾ ਰੁਪਈਏ ਨਾ 500 ਦਾ ਆਪਾਂ
ਤੇਜ਼ ਹੋ ਜੂ ਕੰਮ।
ਇਹ ਲਗਾ ਦੇ ਕੀ ਹੋ ਜੀ ਯਾਰ, 500 ਹੋਰ ਮਾਰਦੇ ਯਾਰ।
ਤੇਰੇ ਤੁਹਾਡੇ ਵੀ ਵਿੱਚ ਹੀ ਨੇ ਦੁਬਾਰੇ ਹੋਰ ਲਗਾਈਆਂ ਲਗਾ।
ਕੋਈ ਗੱਲ ਨਹੀਂ ਯਾਰ, ਫਿਰ ਉਹ ਕੀ ਗੱਲ, ਕੋਈ ਗੱਲ ਨਹੀਂ ਹੁੰਦੀ ਯਾਰ, ਮੈਂ ਕੀ ਹੁੰਦੀ ਤੈਨੂੰ ਲਾ ਵੀ 17,000 ਤੇ 17.5 ਦੀ ਬੱਕਰੀ ਹੋ ਗਈ, ਬੱਚਾ ਚੁੱਪ ਕਰਕੇ ਬਸ ਕਰ ਲੈ। ਆ ਬਈ ਇਹਨੇ
ਚੱਕ ਵੀ।
ਖੁਸ਼ ਹੋ ਵੀਰੇ, ਖੁਸ਼ ਹੋ ਕੇ ਲੈ ਕੇ ਜਾ ਯਾਰ, ਜੇ ਤੁਹਾਨੂੰ
ਇੱਕ ਬਾਹ ਬਈ ਖੁਸ਼ ਹੋ ਬਾਈ?
ਖੁਸ਼ ਹੈ?
ਮਹਿੰਗੀ ਲੱਗ ਰਹਿਣ ਦੇ, ਗੱਲ ਇਹ ਵੀ ਗੱਲ ਯਾਰ।
ਖੁਸ਼ ਹੋ, ਖੁਸ਼ ਹੋ ਮੁੰਡਿਓ?
ਖੁਸ਼ ਹੋ?
ਇਹਨੇ ਲੈਣੀ ਆ ਮੁੰਡੇ ਨੇ, ਖੁਸ਼ ਹੈ?
ਹਾਂ, ਜੇ ਕੋਈ ਬੰਦਾ ਆਉਂਦਾ ਖੁਸ਼ ਹੋ ਕੇ ਲੈ ਕੇ
ਖੁਸ਼ ਹੈ?
ਹਾਂ,
ਜਾ, ਜੇਬ ਚ ਨਾ ਲੈ ਕੇ ਜਾਈ ਯਾਰ।
ਆ ਦੇਖੋ, ਹਰ ਇੱਕ
ਆਹ ਗੱਲ ਪੱਕੇ
ਉਹ ਕੱਲ ਨੂੰ ਬੰਦਾ ਅਗਲਾ ਕਹੀ ਜਾਵੇ ਗੱਲ ਦਾ ਸਵਾਦ
ਮਿੰਟ ਤੇਰੇ ਵੀ ਧੱਕਰ ਬੱਕਰੀ
ਆ ਜਾ।
ਨਹੀਂ ਆਉਂਦਾ ਯਾਰ।
ਦੇ ਬਾਤੀ ਆ ਫੜ ਬੜਾ ਲਾਈਵ ਚੱਲਦਾ ਹੈਗਾ।
ਮੇਮਣੇ ਛੱਡਣਾ ਚੰਗਾਣਾ ਕੋਈ ਇਹ ਨੁਕਸ ਹੋਵੇ ਆਪਾਂ ਦੇਣਦਾਰ ਆ।
ਮੈਂ ਛੱਡ ਕੇ ਦੇਖ ਹੁਣ ਮੇਮਣੇ
ਆ ਮੇਮਣੇ ਲਾ ਕੇ ਦੇਖ
ਮੇਮਣੇ ਛੱਡੋ ਬਈ।
ਲੈ,
ਛੱਡ ਦੇ, ਛੱਡ ਦੇ ਬੱਕਰੀ ਨੂੰ।
ਇਹ ਘਾਟਾ ਕੋਈ ਨਹੀਂ ਹੈਗਾ ਯਾਰ।
ਜਿਵੇਂ ਉੱਪਰੇ ਹੁਣ ਭੱਜ
ਠੀਕ ਹੈ ਨਾ ਗੱਲ? ਹਰ ਠੇ ਇਸਰੇ ਬੱਚਿਆਂ ਕੋਈ ਐ ਨਹੀਂ ਨਾ ਗੱਲ।
ਇਹ ਵੀ ਗਾਈਆਂ ਗੁਈਆਂ ਪਸ਼ੂ ਪੰਗੇ ਚ ਆਹ ਗਾਲੇ ਕਰਨ ਲੱਗ ਗਏ।
ਉਹਦਾ ਗਾਲੀ ਪੈ ਗਈ, ਦੇਖ ਲੈ ਤੇਰੇ ਸਾਹਮਣੇ। ਕੋਈ ਐ ਨਹੀਂ ਗੱਲ ਹੈਗੀ ਵੀ ਆਪਾਂ ਤੈਨੂੰ ਗੱਪ ਮਾਰ ਕਿਆ ਨੇ ਬਸ ਭਾਈ।
ਇਹਨੂੰ ਪਿਆ ਦੀ ਦੁੱਧ ਹੈ ਬਈ।
ਚੰਗਾ ਦੇ, ਚੰਗਾ ਦੇ, ਕੁਝ ਨਹੀਂ ਹੁੰਦਾ ਬਈ, ਚੰਗਾ ਦੇ, ਚੁੰਗਲਣ ਦੇ,
ਥੋੜੇ ਜੇ
ਮੈਂ ਚੁਗਲਾ ਤੇ ਚੁਗਲਾ ਮਿੱਠੂ
ਚੁੰਗਲਣ ਦੇ।
ਉਹ ਖੜ ਜਾ ਯਾਰ, ਵੀ ਤੁਸੀਂ ਸਾਨੂੰ ਬੋਲੋ, ਪਤਾ ਨਹੀਂ ਕਰਦਾ ਇਹਦਾ।
ਲੈ ਪਾ ਦੇ ਯਾਰ, ਇਹ ਤਾਂ ਗੱਲ ਸਹੀ ਆ।
ਠੰਡਾ ਹੁਣ ਤਾਂ।
17.5
ਠੰਡ ਨਹੀਂ
ਗਰਮ ਹੋਏ ਪਏ ਨੇ ਅੱਜ ਦੁੱਧ ਗਰਮ ਹੋ ਗਿਆ।
ਨਹੀਂ ਤਾਂ ਦੁੱਧ ਮਾੜਾ ਥਾਂ ਭਰੇ ਜਾਂਦੇ ਘਰੇ ਬੱਕਰੀ ਨੂੰ।
ਅੱਛਾ।
ਬੱਚੇ ਸੋਹਣੇ ਨੇ, ਬੱਕਰੀ ਸੋਹਣੀ ਹੈ।
ਪੈਸੇ ਨਗਦੀ ਨੇ? ਗੂਗਲ ਪੇ, ਗੂਗਲ ਪੇ ਹੈਗੀ ਹੈ?
ਹੈ ਗੂਗਲ ਪੇ ਚੱਲਦੀ ਆ?
ਕੈਸ਼ ਹੀ ਦੇ ਦੇ ਵੀਰੇ ਯਾਰ।
ਪੈਸੇ ਹੈਗਾ?
ਇਹ ਇਹਨਾਂ ਦਾ ਲਵੀ ਹੋਣਗੇ ਜੇ ਕੋਈ ਪਏ ਹੋਏ
ਉਹ ਆਏ ਨਹੀਂ ਹੁੰਦਾ, ਅੱਜ ਕੱਲ ਨਹੀਂ ਰੱਖਦਾ ਕੋਈ ਜੇਬ 'ਚ, ਘੱਟ ਰੱਖਦੇ।
ਉਹਨੇ ਆਦਾ ਰੱਖਦੇ ਯਾਰ।
ਤੇਰੇ ਕੋਲ ਕਿੰਨੇ ਨੇ ਤੁਸੀਂ ਕਿ ਤਿੰਨੇ ਤੇਰੇ ਕੋਲ ਕਿੰਨੇ ਹੁਣ ਹੈਗਾ ਲੱਖ ਕੇ?
ਉਹ ਤਿੰਨ ਮਾਰੂ ਨੱਕ ਤੇ। ਹੈਗਾ ਉਹ ਇਸ ਦੀ
ਮੈਂ ਲੱਗ
ਹਾਂ ਯਾਰ, ਗੱਲ ਆ ਕੋਈ ਕਿਵੇਂ ਦੇ ਦੇ।
ਹੁਣ
ਹਾਂ
ਹੈਗਾ, ਉਹ ਕਹਿੰਦਾ ਹੈਗਾ।
ਜੇਬ 'ਚ, ਹੁਣ ਅਕਾਊਂਟ 'ਚ ਤਾਂ ਹੁੰਦਾ ਹੀ ਹੈ, ਸਭ ਦੀ ਹੁੰਦਾ।
ਆ ਤੇਰਾ ਮੋਬਾਈਲ ਵੇਚਣਾ
ਦੱਸ ਓਏ, ਲਿਆ ਫੜਾ, ਲਿਆ ਫੜਾ।
10,000 ਰੁਪਏ ਹੁਣ ਦਿੰਦੇ ਆ।
ਲੈ।
ਆ ਫੜਾ
ਆ ਹੁਣ ਦੇ ਦੇਖੀ ਜਾਊ।
ਆ ਹੁਣ ਜੇ ਛੋਟਾ ਜਿਹਾ ਮੱਠਾ ਯਾਰ।
ਲੈ ਫੜ ਯਾਰ।
ਆ ਫੜਾ 10,000 ਦਾ
ਕਿੰਨੇ ਦਾ?
ਦੇਖੀ।
ਫੜ ਸਦੀਕ, ਚੱਲ
ਹਾਂ, ਗੱਲ ਹੁਣ ਨਹੀਂ ਗੱਲ ਹੁਣ
ਪੈਸੇ ਮੈਂ ਹੁਣ ਦਿੰਦਾ।
ਲਿਆ ਬਾਈ ਓਏ, ਸੌਦਾ ਕਰੇ, ਫੜਾ ਲਾ ਦੇ ਫੋਨ।
ਬਈ, ਹੁਣ ਮੁੱਕਰ ਰਿਹਾ ਫਿਰ ਵੀਡੀਓ 'ਚ ਮੁੱਕਰ ਗਿਆ।
ਉਹ ਹੋ ਗਿਆ ਸੌਦਾ ਹੈ।
ਨਹੀਂ ਬਾਈ, ਕਾਹਦਾ ਸੌਦਾ ਹੋ ਗਿਆ?
ਫੋਨ ਦਾ ਆਪਦਾ ਕਿਹਾ, ਕਹਿੰਦਾ 10,000 ਫੜਾ।
ਦੋ ਨਾ ਨਾ, 10 ਡਬਲ ਕਿਹਾ ਗਾ 10 ਦਾ।
ਧੱਕਾ ਹੋਇਆ ਤੇਰੇ ਨਾਲ।
ਹੋਰ ਹੁਣ
ਇਹਦਾ 20 ਜਦੋਂ ਮੈਂ ਦੋ ਲਿਆ
ਮੈਂ ਤਾਂ ਯਾਰ ਪੂਰੀ ਬਾਂਝੀ ਕੱਢ ਲੈਦੀ, ਬਾਂਝੀ ਕਹਿੰਦਾ, ਬਾਂਝੀ ਕੱਢ ਲੈਦੀ।
ਪੰਜ ਹੀ ਕਰ ਲਿਆ ਸੀ, ਛਾਲ ਮਾਰੀ ਉਹ ਮੈਂ ਟੋਪੀ ਗੱਲ।
ਨਾ
ਅਜੇ ਪਰਨਾ ਨਹੀਂ ਬੰਨਿਆ ਸਦੀਕ।
ਆ 500 ਤੇਰੇ ਕੋਲ 17.5
ਆਇਆ ਓਏ ਸਦੀਕ,
ਆ ਲੈ ਵੀਰੇ, ਪਾਲਾ ਇਹਦੇ।
ਪਰ ਨਾ ਗਰਮੀ ਆਈ ਜਾਂਦੀ ਯਾਰ।
ਆ ਉੱਤੇ ਟੋਪੀ।
ਆ ਵਿੱਚ ਪਾ ਕੇ ਦੇ ਸਦੀਕ ਨੂੰ ਸਾਹਮਣੇ
ਉੱਤੇ ਚੜ ਜਾਣ ਮੇਰਾ।
ਗਿਣਾ ਉਹਨੂੰ।
ਲੈ ਬਾਈ 2 3
ਤਿੰਨ।
4
ਚਾ ਉੱਚੀ ਬੋਲਿਆ ਕਰ, ਉੱਚੀ।
ਯਾਰ
5 6 7
ਓਏ ਉਹ ਤਾਂ ਮਰਵਾ ਦੇ ਇੱਕ ਹੁਣ ਇਹ ਦੁਬਾਰਾ।
ਹਾਂ।
8 9 10 11 12 13 14 15 16 17 17.5।
ਠੀਕ ਹੈ, ਕਰਾ ਦੋ ਭਾਈ ਲਿਖਾਈ ਇਹਦੀ।
ਚੱਲ ਵੀ ਆ ਪਰਚੀ ਕਰਾ, ਪਰਚੀ ਕਰਾਓ ਬਾਈ।
ਲਓ ਜੀ ਬਾਈ, ਆਹ ਬੱਕਰੀ ਦਾ ਸੌਦਾ 17,500 ਰੁਪਇਆ। ਦੋ ਮੇਮਣੇ ਨੇ, ਦੁੱਧ ਰਲੀ ਹੋਈ ਹੈਗੀ। ਬੱਕਰੀ ਵਧੀਆ ਹੈਗੀ, ਮਤਲਬ ਕਿ ਬੇਟਾ ਨਸਲ ਦੀ ਹੈਗੀ। ਕੱਦ ਕੁੱਦ ਕੱਦ ਤਾਂ ਤੁਹਾਨੂੰ ਦੇਖ ਲਓ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you ਵੀਰੇ ਸੋ ਮੱਚ ਤੁਹਾਨੂੰ।
ਬੈਠਾ ਢਿੱਲਾ ਕਾਹਨੂੰ ਕਰੇ ਰੱਬਾ।
ਲੱਗੀ ਜਾਂਦਾ ਤੇਰੇ ਗਿੱਡ ਜੀ ਆਈ ਪਈ ਆ, ਰਾਤ ਸੁੱਤਾ ਨਹੀਂ ਹੋਣਾ।
ਉਹਦੀ ਬੁੱਝਣ ਲੱਗ ਗਿਆ।
ਤੇ ਪੂਰ ਦਾ ਧਰਾ ਲਿਆ ਉਹ।
ਕੱਲ ਦੇ ਨਾਤੇ ਨਹੀਂ ਯਾਰ ਪੈਣਾ ਛਾਪਾ
ਦੇਖਦਾ ਇਹ ਲਾਉਂਦਾ ਨਹੀਂ।
ਹਾਂਜੀ ਬਾਈ, ਇਸ ਰੋਡ ਪਰਚੀ
ਤਾਂ ਹੀ ਤਾਂ ਤੂੰ ਲੱਗ ਗਿਆ ਬਿਮਾਰ।
ਹੁਣ ਕਿਹੜਾ ਨਾ ਕਰਕੇ ਤੂੰ ਲੰਘ ਜਾਏਗਾ।
ਹੁੰਦੀ ਹੈਗੀ।
ਨਾ
ਹਾਂ,
ਨਹੀਂ ਨਹਾਉਂਦਾ ਨਹੀਂ ਅੱਜ।
ਜਾ ਕੇ ਨਾ ਅੱਜ ਅੱਜ ਦਿਨ ਨਹੀਂ ਗਏ।
ਦਿਨ ਤਾਂ ਕੱਲ ਵੀ ਨਿੱਘੇ ਸੀ, ਤਾਂ ਕੀ ਲੰਘ ਗਏ।
ਕੱਲ ਨਹੀਂ, ਕੱਲ ਫ੍ਰੀ ਡਾਊਨ ਤੇ
ਫਿਰ ਆਹੀ ਤਾਂ ਤੈਨੂੰ ਕਹਿੰਦੇ ਨਾਲੇ ਮੰਨਦਾ ਨਹੀਂ।
ਆਹ ਦੇ ਕਹੀਂ ਤਾਂ ਜਾਂਦੇ, ਨਾਲੇ ਮੰਨਦਾ ਨਹੀਂ ਵੀ ਬਿਮਾਰ ਸੀ ਭਾਈ।
ਕੱਲ ਮੈਂ ਹਾਂ ਯਾਰ ਕਦੇ ਜ਼ਿਆਦਾ ਨਾ ਹੋ ਜਾਈਏ।
ਆਹੀ ਤਾਂ ਤੈਨੂੰ ਕਹੀ ਜਾਂਦੇ ਵੀ ਸਰੀਰ ਡਾਊਨ ਆ ਭਾਈ ਤੇਰਾ।
ਕੀ ਨਾ ਬਾਈ?
ਕੁਲਵੰਤ ਜੀ ਨੇ ਲੈਤੀ।
ਪਿੰਡ ਕਾਲੇ ਕੀ ਹਾਂ,
ਹਾਂ ਜੀ ਹਾਂ।
ਇਹਦਾ ਧੌਲੇ ਵਾਲੇ ਦਾ ਵਿੱਚ, ਇਹਦਾ ਧੌਲਾ ਵੇਚਣ ਵਾਲੇ ਦਾ
ਦਬਾਉਣ ਵਾਲੇ ਦਾ।
ਧਨੌਲਾ।
ਇੱਦਾਂ ਵੀਰੇ ਪਰਚੀ ਹੁੰਦੀ ਹੈ। ਬੱਕਰਾ ਖਰੀਦਣ ਤੇ ਵੇਚਣ ਤੋਂ ਬਾਅਦ ਹਰ ਨਗ ਦੀ ਪਰਚੀ ਹੁੰਦੀ ਹੈਗੀ ਅਤੇ ਉਹ ਜ਼ਰੂਰੀ ਹੁੰਦੀ ਹੈ ਕਰਾਉਣੀ, ਕਿਉਂਕਿ ਮੰਡੀ 'ਚੋਂ ਪਾਸ ਕਰਾਉਣ ਤੋਂ ਪਹਿਲਾਂ, ਮਤਲਬ ਕਿ ਦੇਖਣ ਤੋਂ ਪਹਿਲਾਂ ਚੈੱਕ ਹੁੰਦੀ ਹੈਗੀ। ਜਦੋਂ ਕਿ ਆਪਣਾ ਸੌਦਾ ਹੋਏ ਜਾਂ ਜਦੋਂ ਆਪਾਂ ਪਿੰਡ ਵਾਪਸ ਜਾਂਦੇ ਹੈਗੇ, ਉਦੋਂ ਪਰਚੀ ਜ਼ਰੂਰ ਦੇਖਦੇ ਨੇ। ਉਦੋਂ ਪਹਿਲਾਂ ਨਹੀਂ ਮੰਡੀ 'ਚੋਂ ਨਿਕਲਣ ਨਹੀਂ ਦਿੰਦੇ।